ਅੱਜ ਆਪਾਂ ਤੁਹਾਡੇ ਖਾਤਰ ਬਹੁਤ ਸੋਹਣੀ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਵੀਡੀਓ 'ਚ ਤੁਸੀਂ ਘਰ ਦੇਖੋਗੇ ਤੇ ਮਾਲਕ ਦੀਆਂ ਸਾਰੀਆਂ ਮਸ਼ੀਨਰੀਆਂ ਦੇਖੋਗੇ। ਮਾਲਕ ਨੇ ਸਾਰਾ ਕੁਝ ਵੇਚਣਾ ਹੈਗਾ ਤੇ ਵਧੀਆ ਰੇਟ ਮਾਲਕ ਨੇ ਲਾਏ ਹੈ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਸਵਿਫਟ ਗੱਡੀ ਆ, ਮੋਟਰਸਾਈਕਲ ਹੈ ਤੇ ਘਰ ਹੈ ਜੀ ਬਹੁਤ ਸੋਹਣਾ। ਤੇ ਵੀਡੀਓ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ, ਸਾਰਾ ਕੁਝ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਵਾਰੀ ਸਿਰ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਨੰਬਰ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਐਡ ਆਪਾਂ ਛੇਤੀ ਤੁਹਾਡੀ ਲਾ ਦਾਂਗੇ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ ਜਿਹੜਾ ਘਰ ਆਪਾਂ ਨੂੰ ਇਹ ਮਿਲੂਗਾ ਅੱਜ ਬਾਰਾਂ ਮਰਲੇ ਥਾਂ ਦੇ ਵਿੱਚ ਬਣਿਆ ਹੋਇਆ ਤੇ ਜਿਹੜੀ ਆਪਾਂ ਨੂੰ ਜਗ੍ਹਾ ਮਿਲੂਗੀ ਇਹ ਬਾਰਾਂ ਮਰਲੇ ਰਜਿਸਟਰੀ ਵਾਲੀ ਆਪਾਂ ਨੂੰ ਜਗ੍ਹਾ ਮਿਲੂਗੀ ਜੀ। ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ, ਪੂਰਾ ਸੋਹਣਾ ਘਰ ਹੈ ਜੀ, ਵਧੀਆ ਘਰ ਹੈ। ਬਾਕੀ ਵੀਡੀਓ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ, ਕੱਲੀ ਕੱਲੀ ਨਾਲ ਆਪਾਂ ਗੱਲ ਕਰਾਂਗੇ। ਤੇ ਜਿਨ੍ਹਾਂ ਦਾ ਇਹ ਘਰ ਹੈ ਜੀ ਉਹਨਾਂ ਕੋਲ ਹੀ ਗੱਡੀ ਹੈ ਜੀ ਸਵਿਫਟ, ਪਿੱਛੇ ਤੁਸੀਂ ਦੇਖੀ ਸੀਗੀ, ਇੱਕ ਮੋਟਰਸਾਈਕਲ ਹੈ। ਵਾਰੀ ਸਿਰ ਆਪਾਂ ਪੂਰੀ ਗੱਲ ਕਰਦੇ ਹਾਂ, ਘਰ ਦੀ ਗੱਲ ਕਰਦੇ ਹਾਂ। ਬਾਰਾਂ ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ, ਅੰਦਰੋਂ ਪੂਰਾ ਵਧੀਆ ਮਾਲਕ ਨੇ ਬਣਵਾਇਆ ਹੋਇਆ ਤੇ ਬਾਹਰਲੀ ਸਾਈਡ ਆਪਾਂ ਨੂੰ ਰਸੋਈ ਦੇਖਣ ਨੂੰ ਮਿਲੂਗੀ, ਬਾਕਸ ਵਗੈਰਾ ਬਣੇ ਹੋਏ ਨੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇੱਕ ਆਪਾਂ ਨੂੰ ਵਿੰਡੋ ਮਿਲ ਜੂਗੀ। ਬਾਕੀ ਜੋੜੀਆਂ, ਗੇਟ, ਦਰਵਾਜ਼ੇ, ਲਾਈਟਿੰਗ ਦਾ ਕੰਮ, ਟਾਈਲਾਂ ਦਾ ਕੰਮ ਸਾਰਾ ਮਾਲਕ ਨੇ ਕਰਵਾ ਰੱਖਿਆ ਜੀ ਤੇ ਵਧੀਆ ਘਰ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਘਰ ਇਹ ਬਾਹਰੋਂ ਕਿਵੇਂ ਦਾ ਲੱਗਿਆ, ਫਰੰਟ ਕਿਵੇਂ ਦਾ ਲੱਗਿਆ ਜੀ, ਤੁਸੀਂ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਤੇ ਅੰਦਰ ਆਪਾਂ ਪਹੁੰਚ ਗਏ, ਇਹ ਆ ਗਿਆ ਸਾਰਾ ਲੋਬੀ ਏਰੀਆ ਤੇ ਅੰਦਰ ਆਪਾਂ ਪਹੁੰਚ ਗਏ ਜੀ। ਬੈੱਡਰੂਮ ਤੁਸੀਂ ਚੈੱਕ ਕਰੋ ਜੀ, ਬੈੱਡਰੂਮ ਵਧੀਆ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਜਿਵੇਂ ਕਿ ਪਹਿਲਾਂ ਕਲੇਜੀ ਵਾਲਾ ਪੱਥਰ ਚੱਲਦਾ ਹੁੰਦਾ ਸੀਗਾ, ਉਹ ਆਪਾਂ ਨੂੰ ਸਾਰੇ ਕਿਤੇ ਲੱਗਿਆ ਹੋਇਆ ਮਿਲੂਗਾ ਜੀ। ਤੇ ਵਧੀਆ ਸਾਰਾ ਕੁਛ ਹੈ ਜੀ, ਗੱਲਬਾਤ ਵਧੀਆ। ਤੇ ਕਿਸੇ ਨੇ ਜਾ ਕੇ ਦੇਖਣਾ ਹੋਵੇ, ਲੋਕੇਸ਼ਨ, ਮਾਲਕ ਦਾ ਮੋਬਾਈਲ ਨੰਬਰ, ਸਾਰਾ ਕੁਛ ਆਪਾਂ ਤੁਹਾਨੂੰ ਵਾਰੀ ਸਿਰ ਦੱਸਦੇ ਹਾਂ ਜੀ। ਤੇ ਕਮਰੇ ਕਿਵੇਂ ਦੇ ਲੱਗੇ ਜੀ, ਅੰਦਰੋਂ ਤੁਹਾਨੂੰ ਘਰ ਕਿਵੇਂ ਦਾ ਲੱਗਿਆ, ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ, ਠੀਕ ਹੈ ਜੀ। ਬਾਕੀ ਗੱਲਬਾਤ ਆਪਾਂ ਕੱਲੀ ਕੱਲੀ ਕਰਾਂਗੇ ਵੀਡੀਓ 'ਚ, ਸਾਰਾ ਕੁਛ ਤੁਸੀਂ ਦੇਖਿਓ ਜੀ। ਤੇ ਬਾਰਾਂ ਮਰਲੇ ਥਾਂ ਦੇ ਵਿੱਚ ਘਰ ਇਹ ਬਣਿਆ ਹੋਇਆ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਤੁਸੀਂ, ਤੁਹਾਡੇ ਕੋਲੇ ਵੀ ਜੇ ਘਰ, ਕੋਠੀ, ਮਕਾਨ ਹੈ ਜੀ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਤੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਭੇਜ ਕੇ ਐਡ ਲਗਵਾ ਸਕਦੇ ਹੋ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ, ਐਡ ਆਪਾਂ ਛੇਤੀ ਤੁਹਾਡੀ ਲਾ ਦਾਂਗੇ ਜੀ। ਆਪਣਾ ਨਾ ਤਾਂ ਕੋਈ ਕਮਿਸ਼ਨ, ਨਾ ਕੋਈ ਦਲਾਲੀ, ਕੁਛ ਨਹੀਂ ਹੁੰਦਾ ਜੀ। ਸਾਰਾ ਕੰਮ ਆਪਣਾ ਜਿੰਨਾ ਹੁੰਦਾ ਸਾਰਾ ਕੁਛ ਆਪਣਾ ਫਰੀ ਦੇ ਵਿੱਚ ਹੁੰਦਾ ਜੀ।
ਤੇ ਘਰ ਦੀ ਆਪਾਂ ਮੁੜ ਤੋਂ ਗੱਲ ਕਰਦੇ ਹਾਂ ਜੀ, ਬਾਕੀ ਉੱਪਰ ਵੀ ਆਪਾਂ ਚੱਲਾਂਗੇ, ਜਿਹੜੀ ਛੱਤ ਹੈ ਉਹ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਜੇ ਆਪਾਂ ਇਸ ਘਰ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਜਿਹੜੀ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਹੈ, ਚੌਵੀ ਲੱਖ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਤੇ ਚੌਵੀ ਲੱਖ ਰੁਪਈਆ ਜਿਹੜਾ ਤੁਹਾਨੂੰ ਮੈਂ ਦੱਸਿਆ, ਇਹ ਕੋਈ ਚੌਵੀ ਲੱਖ ਰੁਪਈਆ ਫਿਕਸ ਨਹੀਂ ਹੈਗਾ ਜੀ, ਘੱਟ ਵਾਧਾ ਕੀਤਾ ਜਾਊਗਾ। ਮਾਲਕ ਕਹਿੰਦੇ ਨੇ ਰੇਟ ਬਹਿ ਕੇ ਕਰ ਲਾਂਗੇ, ਐਡਜਸਟਮੈਂਟ ਹੋ ਜਾਊਗਾ। ਬਾਕੀ ਇੱਕ ਕਮਰਾ ਤਾਂ ਬਹੁਤ ਸੋਹਣਾ ਮਾਲਕ ਨੇ ਤਿਆਰ ਕਰਵਾਇਆ ਹੋਇਆ, ਵਾਲਪੇਪਰ ਵਗੈਰਾ ਲੱਗੇ ਹੋਏ ਨੇ, ਉਹਦੀ ਵੀ ਆਪਾਂ ਗੱਲ ਕਰਦੇ ਹਾਂ। ਬਾਕੀ ਏਸੀ ਵਗੈਰਾ ਤੁਸੀਂ ਚੈੱਕ ਕਰੋ ਜੀ, ਮਾਲਕ ਨੇ ਲਵਾ ਰੱਖਿਆ ਜੀ ਤੇ ਆਪਾਂ ਨੂੰ ਏਸੀ ਦੀ ਫਿਟਿੰਗ ਵਗੈਰਾ ਇੱਥੇ ਮਿਲ ਜਾਊਗੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਇਹ ਘਰ, ਕਿਸੇ ਨੂੰ ਪਸੰਦ ਆਇਆ, ਜਿੰਨੇ ਤੁਸੀਂ ਦੇਖ ਰਹੇ ਹੋ, ਕੋਈ ਖਰੀਦਣ ਦਾ ਚਾਹਵਾਨ ਜੇ ਹੈਗਾ ਤਾਂ ਬੱਧਨੀ ਕਲਾਂ ਮਾਲਕ ਦਾ ਖਾਸ ਪਿੰਡ ਹੈ ਜੀ। ਬੱਧਨੀ ਕਲਾਂ ਪਿੰਡ ਦੇ ਵਿੱਚ ਇਹ ਘਰ ਆਪਾਂ ਨੂੰ ਮਿਲ ਜੂਗਾ। ਕਿਸੇ ਨੇ ਜਾ ਕੇ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ। ਜੇ ਆਪਾਂ ਗੱਲ ਕਰੀਏ ਟੋਟਲ ਤਾਂ ਛੇ ਕਮਰੇ ਇਸ ਘਰ ਦੇ ਵਿੱਚ ਆਪਾਂ ਨੂੰ ਮਿਲ ਜਾਣਗੇ। ਛੇ ਕਮਰੇ ਕੋਈ ਥੋੜ੍ਹੇ ਨਹੀਂ ਹੁੰਦੇ ਜੀ। ਤੇ ਜਿਹੜਾ ਤੁਹਾਨੂੰ ਪਹਿਲਾਂ ਮੈਂ ਕਿਹਾ ਸੀਗਾ, ਇੱਕ ਕਮਰਾ ਤਾਂ ਬਹੁਤ ਸੋਹਣਾ ਮਾਲਕ ਨੇ ਤਿਆਰ ਕਰਵਾਇਆ ਹੋਇਆ। ਇਹ ਕਮਰਾ ਜੀ ਉਹ ਤੁਸੀਂ ਚੈੱਕ ਕਰੋ ਜੀ, ਡਾਊਨ ਸੀਲਿੰਗ ਤੇ ਲਾਈਟਿੰਗ ਦਾ ਬਹੁਤ ਸੋਹਣਾ ਕੰਮ ਕਰਵਾਇਆ ਹੋਇਆ। ਬਾਕੀ ਸਾਰਾ ਕੁਛ ਹੀ ਵਧੀਆ ਜੀ, ਵਾਲਪੇਪਰ ਵਗੈਰਾ ਲੱਗੇ ਹੋਏ ਨੇ, ਤੁਸੀਂ ਵੀਡੀਓ 'ਚ ਚੈੱਕ ਸਾਰਾ ਕੁਛ ਕਰ ਹੀ ਰਹੇ ਹੋ ਜੀ। ਠੀਕ ਹੈ ਜੀ, ਇਹ ਕਮਰਾ ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਮੈਨੂੰ ਨਾਲ ਦੀ ਨਾਲ ਕਮੈਂਟ ਕਰਕੇ ਦੱਸਦੇ ਰਹੋ ਜੀ, ਤੇ ਵੀਡੀਓ ਬਾਰੇ ਵੀ ਜ਼ਰੂਰ ਦੱਸਦੇ ਰਹੋ, ਕਮੈਂਟ ਕਰਕੇ ਰਾਏ ਆਪਦੀ ਦਿੰਦੇ ਰਿਹਾ ਕਰੋ ਜੀ। ਤੇ ਚੌਵੀ ਲੱਖ ਰੁਪਇਆ ਡਿਮਾਂਡ ਇਹਨਾਂ ਨੇ ਕਹੀ ਹੈ। ਖੁੱਲ੍ਹੀ ਡੁੱਲੀ ਜਗ੍ਹਾ ਜੀ, ਤੇ ਬਾਹਰਲੀ ਸਾਈਡ ਆਪਾਂ ਨੂੰ ਵਿਹੜਾ ਬਹੁਤ ਖੁੱਲ੍ਹਾ ਡੁੱਲਾ ਮਿਲ ਜੂਗਾ, ਹਰ ਕੰਮ ਵਧੀਆ ਆਪਾਂ ਨੂੰ ਮਿਲੂਗਾ। ਤੇ ਉੱਪਰੋਂ ਛੱਤ ਵੀ ਚੈੱਕ ਕਰ ਲਓ ਜੀ, ਪਾਣੀ ਦੀ ਵਧੀਆ ਸਪਲਾਈ ਹੈ। ਤੇ ਗੱਲਬਾਤ ਆਪਾਂ ਕਰ ਰਹੇ ਸੀਗੇ, ਛੇ ਤਾਂ ਕਮਰੇ ਬਣੇ ਹੋਏ ਨੇ, ਇੱਕ ਆਪਾਂ ਨੂੰ ਰਸੋਈ ਦੇਖਣ ਨੂੰ ਮਿਲ ਜੂਗੀ, ਦੋ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲ ਜਾਣਗੇ, ਇੱਕ ਬਾਥਰੂਮ ਅਟੈਚ ਬਣਿਆ ਹੋਇਆ ਸੀ ਤੇ ਸਾਰਾ ਕੁਝ ਵਧੀਆ ਜੀ। ਤੇ ਮਾਲਕ ਨੇ ਕਿਹਾ ਹੈਗਾ ਕਮੀ ਪੇਸ਼ੀ ਕੋਈ ਨਹੀਂ। ਬਾਕੀ ਮੋਬਾਈਲ ਨੰਬਰ ਵੀ ਤੁਹਾਨੂੰ ਮੈਂ ਨਾਲ ਦੀ ਨਾਲ ਨੋਟ ਕਰਵਾ ਦਿੰਦਾ ਸੀ। ਮਾਲਕ ਜਿਹੜੇ ਆਪ ਨੇ ਉਹਨਾਂ ਦਾ ਮੋਬਾਈਲ ਨੰਬਰ ਹੈ ਜੀ ਪਚਾਨਵੇਂ ਨੌ ਸੌ ਉਨੱਤੀ ਡਬਲ ਜ਼ੀਰੋ ਛੇ ਸੌ ਪਚਾਸੀ। ਦੂਜਾ ਨੰਬਰ ਵੀ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਅਠੱਤਰ ਇੱਕ ਸੌ ਬਿਆਲੀ ਤੀਹ ਚਾਰ ਸੌ ਸਤਵੰਜਾ। ਦੋਵੇਂ ਨੰਬਰ ਮਾਲਕ ਦੇ ਜੀ, ਦੋਵੇਂ ਨੰਬਰ ਚੱਲਦੇ ਰਹਿੰਦੇ ਨੇ, ਕਿਸੇ ਵੀ ਨੰਬਰ 'ਤੇ ਤੁਸੀਂ ਗੱਲ ਕਰ ਸਕਦੇ ਹੋ ਜੀ। ਬੱਧਨੀ ਕਲਾਂ ਖਾਸ ਇਹਨਾਂ ਦਾ ਪਿੰਡ ਹੈ ਜੀ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਇਹ ਘਰ ਜਾ ਕੇ ਦੇਖ ਸਕਦੇ ਹੋ। ਬਾਕੀ ਆਪਾਂ ਗੱਲ ਕਰੀਏ ਗੱਡੀ ਦੀ ਤਾਂ ਸਵਿਫਟ ਗੱਡੀ ਹੈ ਜੀ ਇਹਨਾਂ ਕੋਲ, ਦੋ ਹਜ਼ਾਰ ਦਸ ਮਾਡਲ ਹੈ, ਵਧੀਆ ਗੱਡੀ ਹੈ ਜੀ ਉਹ ਵੀ, ਤੇ ਨਾਲ ਹੀ ਸੇਲ ਕਰਨੀ ਹੈ ਉਹ। ਤੇ ਮਾਲਕ ਨੇ ਡਿਮਾਂਡ ਡੇਢ ਕੁ ਲੱਖ ਰੁਪਈਆ ਆਖੀ ਆ। ਮਾਲਕ ਕਹਿੰਦੇ ਸੀਗੇ ਵੀ ਮੌਕੇ 'ਤੇ ਘਾਟਾ ਵਾਧਾ ਕਰ ਲਾਂਗੇ, ਐਡਜਸਟਮੈਂਟ ਰੇਟ ਦਾ ਹੋ ਜਾਊਗਾ।
ਗੱਡੀ ਵਧੀਆ, ਟਾਇਰ ਵਧੀਆ ਪਏ ਨੇ, ਚਲਾਉਣ ਦੇ ਵਿੱਚ ਕੋਈ ਨੁਕਸ ਨਹੀਂ ਹੈਗਾ, ਚਲਾਉਣ 'ਚ ਗੱਡੀ ਵਧੀਆ, ਅੰਦਰੋਂ ਵਧੀਆ ਸੀ, ਮਾਲਕ ਨੇ ਵਧੀਆ ਰੱਖੀ ਹੋਈ ਹੈ ਤੇ ਘਰ ਦੀ ਗੱਡੀ ਹੈ ਜੀ। ਤੇ ਇੱਕ ਇਹਨਾਂ ਕੋਲੇ ਮੋਟਰਸਾਈਕਲ ਹੈ ਜੀ, ਪਲੈਟੀਨਾ ਮੋਟਰਸਾਈਕਲ ਹੈ ਤੇ ਫੋਟੋਆਂ ਸ਼ਾਇਦ ਤੁਹਾਨੂੰ ਸਕਰੀਨ ਤੇ ਮਿਲ ਗਈਆਂ ਹੋਣਗੀਆਂ। ਮੋਟਰਸਾਈਕਲ ਪੂਰਾ ਵਧੀਆ ਸੀ ਤੇ ਮਾਲਕ ਦੇ ਘਰੇ ਹੀ ਖੜਾ ਹੈ, ਮਾਲਕ ਨੇ ਬਹੁਤ ਘੱਟ ਚਲਾਇਆ ਹੋਇਆ ਤੇ ਬਾਕੀ ਟਾਇਰ ਨਵੇਂ ਨੇ ਤੇ ਮੋਟਰਸਾਈਕਲ ਜਮ੍ਹਾਂ ਨਵੇਂ ਸੀ, ਪੰਜਾਬ ਨੰਬਰ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤੇ ਕੋਈ ਹੋਰ ਗੱਲ ਕਰਨਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਸੀ, ਪਹਿਲਾਂ ਮਿਲ ਗਏ ਸੀਗੇ, ਬਾਕੀ ਸਕਰੀਨ ਤੇ ਕਈ ਵਾਰੀ ਆਪਾਂ ਨੰਬਰ ਦੇ ਦਿੰਦੇ ਹਾਂ, ਤੁਸੀਂ ਗੱਲਬਾਤ ਜਿਹੜੀ ਵੀ ਕਰਨੀ ਹੋਈ ਮਾਲਕ ਨਾਲ ਆਪ ਹੀ ਕਰ ਲਿਓ ਜੀ। ਹੁਣ ਤੁਸੀਂ ਦੱਸੋ ਜੀ ਮੈਨੂੰ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿੰਨੇ ਤੁਸੀਂ ਪਹੁੰਚੇ ਹੋ ਤੇ ਇਸੇ ਤਰ੍ਹਾਂ ਦੀ ਵੀਡੀਓ ਡੇਲੀ ਤੁਸੀਂ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚੈਨਲ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਜ਼ਰੂਰ ਦੱਬ ਦਿਓ ਜੀ। ਸਬਸਕ੍ਰਾਈਬ ਦੇ ਬਟਨ ਤੇ ਕਲਿੱਕ ਕਰ ਦਿਓ, ਥੱਲੇ ਚਿੱਟੇ ਜਿਹੇ ਰੰਗ ਦਾ ਹੋਊਗਾ, ਤੁਹਾਨੂੰ ਮਿਲ ਗਿਆ ਹੋਊਗਾ। ਹਾਲੇ ਤੱਕ ਜੇ ਨਹੀਂ ਕੀਤਾ ਕਰੋ ਜੀ, ਤੇ ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਕਰਕੇ ਰੱਖਿਆ ਹੋਇਆ ਜਾਂ ਤੁਸੀਂ ਹੁਣੇ ਕੀਤਾ ਜੀ, ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਧੰਨਵਾਦ ਜੀ। ਬਾਕੀ ਵੀਡੀਓ ਵਧੀਆ ਲੱਗੀ ਆ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ। ਤੇ ਜੇ ਤੁਹਾਡੇ ਕੋਲੇ ਘਰ ਕੋਠੀ ਮਕਾਨ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ ਚੋਂ ਦੇਖ ਰਹੇ ਹੋ ਜੀ, ਘਰ ਕੋਠੀ ਮਕਾਨ ਹੈ, ਮਹਿਲ ਹਵੇਲੀ ਕੁਛ ਵੀ ਹੈ ਜੀ, ਵੱਡਾ ਘਰ ਹੈ, ਛੋਟਾ ਘਰ ਹੈ, ਵੱਡੀ ਹਵੇਲੀ ਹੈ, ਮਹਿਲ ਹੈ, ਕੁਛ ਵੀ ਹੈ, ਚਾਹੀ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਐਡ ਕਰਵਾਉਣ ਲਈ ਆਪਣੇ ਕੋਲੇ ਇੱਕ ਤਾਂ ਪੂਰੀ ਵਧੀਆ ਵੀਡੀਓ ਬਣਾ ਕੇ ਭੇਜੋ ਜੀ, ਪੂਰੀ ਜਾਣਕਾਰੀ ਭੇਜੋ ਤੇ ਦਸ ਬਾਰਾਂ ਫੋਟੋਆਂ ਭੇਜੋ ਜੀ। ਉੱਤੇ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਿਖਿਆ ਰਹਿੰਦਾ ਪੂਰੀ ਵੀਡੀਓ 'ਚ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਭੇਜ ਦਿਓ, ਐਡ ਆਪਾਂ ਲਾ ਦਾਂਗੇ ਜੀ। ਤੇ ਵੀਡੀਓ ਪਸੰਦ ਆਈ ਹੈ, ਵਧੀਆ ਲੱਗਿਆ, ਲਾਈਕ ਕਰ ਦਿਓ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰਿਓ। ਅਗਲੇ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿੱਥੋਂ ਘਰ ਕੋਠੀ ਮਕਾਨ ਕਿੰਨੇ ਰੇਟ ਦੇ ਵਿੱਚ ਚਾਹੀਦਾ, ਕਰੋ ਕਮੈਂਟ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।